ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ, Shabad Kamaaee da Partap, ਅਬਚਲੀ ਜੋਤਿ ਦਾ ਪ੍ਰਕਾਸ਼। ਇਹ ਗੁਰਮਤਿ ਨਾਮ ਸਰਬ ਸੁੱਖਾਂ ਦਾ ਦਾਤਾ ਹੈ। ਇਸ ਨਾਮ ਦੀ ਕਮਾਈ ਕਰ ਮੁਕਤ, ਭੁਗਤ, ਜੁਗਤ, ਸੱਚ ਆਦਿਕ ਸਭ ਕੁਝ ਪਾਈਦਾ ਹੈ। ਪਰੰਤੂ ਪੂਰਨ ਪੁਰਖ ਵਿਧਾਤਾ ਆਪਣੇ ਦਾਸ ਜਨ ਨਾਮ ਦੇ ਸੇਵਣਹਾਰੇ ਨੂੰ ਸਭ ਤੋਂ ਵੱਡੀ ਦਾਤ ਭਗਤੀ ਦਾਨ ਦਿੰਦਾ ਹੈ। ਤਾਂ ਤੇ ਐਸੇ ਕਰਨ ਕਾਰਨ ਸਮਰੱਥ ਦਾਤਾਰ ਸੁਆਮੀ ਨੂੰ, ਜਿਸ ਤੋਂ ਕੋਈ ਬਿਰਥਾ ਨਹੀਂ ਰਹਿ ਸਕਦਾ, ਸਰਬਦਾ ਕਾਲ ਸਰਵਣਾ ਕਰਕੇ ਸੁਣਦੇ ਰਹੀਏ, ਰਸਨਾ ਕਰਕੇ ਗਾਉਂਦੇ ਰਹੀਏ, ਹਿਰਦੇ ਕਰਕੇ ਧਿਆਉਂਦੇ ਰਹੀਏ ਅਤੇ ਅਖੀਰ ਵਿੱਚ ਸਾਨੂੰ ਇਸ ਗੁਰਵਾਕ ਦੁਆਰਾ ਇਹੋ ਮੁੱਖ ਪ੍ਰਾਰਥਨਾ ਕਰਨ ਦੀ ਦੀਖਿਆ ਮਿਲਦੀ ਹੈ ਕਿ ਹੇ ਸਭ ਦੀ ਬਿਰਥਾ ਜਾਣਨਹਾਰੇ, ਕਰਨ ਕਾਰਨ ਸਮਰੱਥ ਅਕਾਲ ਪੁਰਖ ਸੁਆਮੀ ਦਾਤਾਰ ਜੀ, ਕਿਰਪਾਲ ਜੀ, ਅਸੀਂ ਵੱਡੇ ਭਾਗਾਂ ਕਰਕੇ ਇਹ ਰਤਨ ਜਨਮ ਪਾਇਆ ਹੈ। ਐਸੀ ਕਿਰਪਾ ਕਰੋ ਹੇ ਗੋਪਾਲ ਦਇਆਲ ਜੀ ਕਿ ਸਾਨੂੰ ਤੇਰੀ ਸਾਧ ਸੰਗਤ ਪ੍ਰਾਪਤ ਰਹੇ, ਜਿੱਥੇ ਅਸੀਂ ਤੇਰੇ ਗੁਣ ਗਾਉਂਦੇ ਰਹੀਏ ਅਤੇ ਸਦਾ ਤੇਰੇ ਨਾਮ ਦਾ ਸਿਮਰਨ ਕਰਦੇ ਰਹੀਏ। ਇਹੀ ਗੁਰੂ ਘਰ ਦੇ ਸਭ ਤੋਂ ਉੱਚੇ ਸੁੱਚੇ ਵਿਵੇਕ ਦੀ ਮੁੱਖ ਮਹਿਮਾ ਹੈ। ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਸਾਚੀ ਭਗਤ ਕਰਹਿ ਦਿਨ ਰਾਤੀ, ਤਾਂ ਤਨ ਦੂਖ ਨਾ ਹੋਈ। ਭੈਰੋ ਮਹੱਲਾ ਤੀਜਾ। ਭਾਵ ਜਿਨ੍ਹਾਂ ਦੇ ਹਿਰਦੇ ਵਿਖੇ ਸ਼ਬਦ ਨਾਮ ਦੀ ਵਿਚਾਰ ਵਿਵੇਕਮਈ ਕਮਾਈ ਦੁਆਰਾ ਸੱਚਾ ਅਕਾਲ ਪੁਰਖ ਵਸਿਆ ਹੈ, ਸੋਈ ਜਨ ਸੱਚਾ ਵਿਵੇਕੀ ਹੈ। ਐਸੇ ਸੱਚੇ ਵਿਵੇਕੀ ਦਿਨ ਰਾਤ ਸੱਚੀ ਭਗਤੀ ਕਰਦੇ ਹਨ ਅਤੇ ਇਸ ਭਗਤੀ ਦੇ ਕਰਨ ਕਰ ਸਰੀਰ ਕਾਇਆ ਨੂੰ ਕੋਈ ਦੁੱਖ ਰੋਗ ਨਹੀਂ ਵਿਆਪਦਾ। ਇਸ ਗੁਰਵਾਕ ਤੋਂ ਸਰਬ ਰੋਗ ਕਾ ਔਖਦ ਨਾਮ ਵਾਲੇ ਮਹਿਮਾਮਈ ਅਸੂਲ ਦੀ ਸਚਾਈ ਸਿੱਧ ਹੁੰਦੀ ਹੈ। ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਵਿਰਲੈ ਕਿਨੈ ਚਖ ਡੀਠੀ। ਅੰਤਰ ਪ੍ਰਗਾਸ ਮਹਾਰਸ ਪੀਵੈ, ਦਰ ਸੱਚੈ ਸ਼ਬਦ ਵਜਾਵਣਿਆ। ਮਾਝ ਮਹੱਲਾ ਤੀਜਾ।
ਜਿਨ੍ਹਾਂ ਵਿਰਲੇ ਗੁਰਮੁਖਾਂ ਨੇ ਗੁਰੂ ਦੀ ਅੰਮ੍ਰਿਤ ਬਾਣੀ ਦਾ ਅਮਿਓ ਮਿਠਾਸ ਸੁਆਦ ਚੱਖ ਕੇ ਡਿੱਠਾ ਹੈ, ਤਿਨ੍ਹਾਂ ਦੇ ਅੰਤਰ ਅਬਚਲੀ ਜੋਤ ਨਿਰੰਜਨੀ ਦਾ ਪ੍ਰਕਾਸ਼ ਹੋਇਆ ਹੈ। ਉਹ ਨਾਮ ਮਹਾਰਸ ਵਿੱਚ ਸਦਾ ਹੀ ਖੀਵੇ, ਅਲਮਸਤ, ਮਤਵਾਰੇ ਰਹਿੰਦੇ ਹਨ ਅਤੇ ਉਹ ਸੱਚੇ ਅਕਾਲ ਪੁਰਖ ਦੇ ਦਰਵਾਜ਼ੇ ਵਿਖੇ ਪਹੁੰਚ ਕੇ ਵੀ ਸ਼ਬਦ ਅਭਿਆਸ ਦਾ ਅਖੰਡ ਵਾਜਾ ਵਜਾਵਣ ਹਾਰੇ ਹਨ। ਇਹ ਪ੍ਰਤਾਪ ਸਭ ਸਿਫਤ ਸਲਾਹ ਰੂਪੀ ਉੱਚ ਬਿਬੇਕ ਕਰਨੀ ਦਾ ਹੈ। ਹਰ ਆਪੇ ਮੇਲੇ ਸੇਵ ਕਰਾਏ, ਗੁਰ ਕੈ ਸ਼ਬਦ ਭਾਉ ਦੂਜਾ ਜਾਏ। ਹਰ ਨਿਰਮਲ ਸਦਾ ਗੁਣ ਦਾਤਾ, ਹਰ ਗੁਣ ਮਹਿ ਆਪ ਸਮਾਵਣਿਆ। ਮਾਝ ਮਹੱਲਾ ਤੀਜਾ। ਨਵੀਨ ਸਿਧਾਂਤ ਇਸ ਗੁਰ ਪ੍ਰਮਾਣ ਤੋਂ ਮਿਲਦਾ ਹੈ ਕਿ ਗੁਰੂ ਕੇ ਸ਼ਬਦ ਦੀ ਕਮਾਈ ਦੇ ਪ੍ਰਤਾਪ ਕਰਕੇ ਦੂਜਾ ਭਾਉ ਦੂਰ ਹੋ ਜਾਂਦਾ ਹੈ। ਐਸੀ ਪਾਰਸ ਕਲਾ ਹੈ ਇਸ ਨਾਮ ਰਸਾਇਣ ਦੀ। ਮੇਰਾ ਪ੍ਰਭ ਨਿਰਮਲ ਅਗੰਮ ਅਪਾਰਾ, ਬਿਨ ਤਕੜੀ ਤੋਲੈ ਸੰਸਾਰਾ। ਗੁਰਮੁਖ ਹੋਵੈ ਸੋਈ ਬੂਝੈ, ਗੁਣ ਕਹੈ ਗੁਣੀ ਸਮਾਵਣਿਆ। ਮਾਝ ਮਹੱਲਾ ਤੀਜਾ। ਭਾਵ ਸਾਡਾ ਅਕਾਲ ਪੁਰਖ ਐਸਾ ਨਿਰਮਲ ਅਗੰਮ ਅਪਾਰ ਹੈ ਕਿ ਉਹਨਾਂ ਦਾ ਲੇਖਾ ਨਹੀਂ ਗਣਦਾ ਅਤੇ ਉਹਨਾਂ ਦੇ ਕਰਮ ਨਹੀਂ ਵਿਚਾਰਦਾ ਜੋ ਉਸ ਦੇ ਗੁਣ ਕਥਨ ਕਰਨ ਰੂਪੀ ਭਗਤ ਕਮਾਵੰਦੇ ਹਨ, ਅਤੇ ਇਹਨਾਂ ਅਪਾਰ ਅਗੰਮੀ ਗੁਣਾਂ ਦੀ ਕਥਨ ਕਮਾਈ ਦਾ ਇਹ ਨਿਰਾਲਾ ਫਲ ਹੁੰਦਾ ਹੈ ਕਿ ਉਕਤ ਗੁਣ ਪਿਆਰੇ ਦੇ ਗੁਣ ਕਥਨ ਹਾਰੇ ਕਮਾਵਣ ਹਾਰੇ ਗੁਣੀ ਅਕਾਲ ਪੁਰਖ ਵਿੱਚ ਸਮਾ ਲੈਂਦੇ ਹਨ। ਮਨ ਰੇ ਸਦਾ ਭਜੋ ਹਰ ਸ਼ਰਨਾਈ, ਗੁਰ ਕਾ ਸ਼ਬਦ ਅੰਤਰ ਵਸੈ ਤਾਂ ਹਰ ਵਿਸਰ ਨਾ ਜਾਈ। ਰਹਾਉ। ਸ੍ਰੀ ਰਾਗ ਮਹੱਲਾ ਤੀਜਾ। ਇੱਥੇ ਸਦੀਵ ਕਾਲ ਭਜਨ ਕਰਦੇ ਰਹਿਣ ਦਾ ਹੁਕਮ ਦਿੰਦੇ ਹਨ। ਜੋ ਇਸ ਹੁਕਮ ਨੂੰ ਕਮਾਉਂਦੇ ਹਨ, ਅਰਥਾਤ ਸਦਾ ਭਜਨ ਕਰਦੇ ਰਹਿੰਦੇ ਹਨ, ਤਾਂ ਇਸ ਭਜਨ ਪ੍ਰਤਾਪ ਨਾਲ ਗੁਰ ਕਾ ਸ਼ਬਦ ਨਾਮ ਗੁਰਮੰਤਰ ਤਿਨਾਂ ਦੇ ਰੋਮ ਰੋਮ ਅੰਤਰ ਵਸ ਜਾਂਦਾ ਹੈ ਅਤੇ ਉਸ ਨਾਮ ਗੁਰਮੰਤਰ ਦੇ ਅੰਤਰ ਵਸਣ ਕਰਕੇ ਤਿਨਾਂ ਨੂੰ ਨਾਮੀ ਅਕਾਲ ਪੁਰਖ ਪਰਮਾਤਮਾ ਕਦੇ ਨਹੀਂ ਵਿਸਰਦਾ।
ਨਿਰਗੁਣ ਰਾਮ ਗੁਣਹਿ ਵਸ ਹੋਏ, ਆਪ ਨਿਵਾਰ ਵਿਚਾਰੇ ਸੋਏ। ਰਹਾਉ। ਗਉੜੀ ਗੁਆਰੇਰੀ ਮਹੱਲਾ ਪਹਿਲਾ। ਭਾਵ ਤ੍ਰੈਗੁਣ ਅਤੀਤ ਅਕਾਲ ਪੁਰਖ ਉਸ ਦੇ ਨਿਰਗੁਣ ਗੁਣ ਗਾਵਣ ਕਮਾਵਣ ਕਰਕੇ ਹੀ ਵਸ ਹੁੰਦਾ ਹੈ। gurbani ਅੰਦਰ ਵਖਾਣੇ ਜਿਤਨੇ ਵੀ ਗੁਣ ਉਸ ਗੁਣੀ ਅਕਾਲ ਪੁਰਖ ਦੇ ਹਨ, ਸਭ ਤ੍ਰੈਗੁਣ ਅਤੀਤ ਗੁਣ ਹਨ। ਇਹ ਗੁਣ ਕੇਵਲ ਗੁਰਮਤਿ ਦੁਆਰਾ ਹੀ ਪ੍ਰਾਪਤ ਹੋ ਸਕਦੇ ਹਨ। ਤੇਰੀ ਸਿਫਤ ਸੁਆਲਿਓ ਸਰੂਪ ਹੈ, ਜਿਨ ਕੀਤੀ ਤਿਸ ਪਾਰ ਲੰਘਾਈ। ਭਾਵ ਸਪਸ਼ਟ ਹੈ। ਜਿਨ ਕੈ ਪੋਤੈ ਪੁੰਨ ਤਿਨਾ ਗੁਰੂ ਮਿਲਾਏ, ਸੱਚ ਬਾਣੀ ਗੁਰ ਸ਼ਬਦ ਸੁਣਾਏ। ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ, ਗਿਆਨ ਰਤਨ ਸਾਚੈ ਸਹਿਜ ਸਮਾਏ। ਆਸਾ ਮਹੱਲਾ ਤੀਜਾ। ਭਾਵ ਜਿਨ੍ਹਾਂ ਵਡਭਾਗੀਆਂ ਨੂੰ ਗੁਰੂ ਦਾ ਮੇਲ ਹੋ ਜਾਂਦਾ ਹੈ, ਤਿਨ੍ਹਾਂ ਨੂੰ ਗੁਰੂ ਦੁਆਰਿਓਂ ਗੁਰ ਸ਼ਬਦ ਰੂਪੀ ਸੱਚੀ ਬਾਣੀ ਸਤਿਨਾਮ ਵਾਲਾ ਗੁਰ ਮੰਤਰ ਮਿਲ ਜਾਂਦਾ ਹੈ। ਜਿੱਥੇ ਉਸ ਸ਼ਬਦ ਮੰਤਰ ਦਾ ਵਾਸ ਹੁੰਦਾ ਹੈ, ਤਿੱਥੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਫੇਰ ਤਿਸ ਸੱਚੇ ਗਿਆਨ ਰਤਨ ਨਾਮ ਦੁਆਰਾ ਸਹਿਜ ਵਿਵਸਥਾ ਵਿਖੇ ਸਮਾ ਜਾਈਦਾ ਹੈ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹ ਰੰਗ ਲਹੈ ਨਾ ਜਾਏ। ਰਹਾਉ। ਹਮ ਨੀਚ ਮੈਲੇ ਅਤ ਅਭਿਮਾਨੀ, ਦੂਜੈ ਭਾਏ ਵਿਕਾਰ। ਗੁਰ ਪਾਰਸ ਮਿਲਿਐ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਇ ਨ ਰੰਗੀਐ, ਗੁਰ ਮਿਲਿਆ ਰੰਗ ਚੜਾਓ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਓ। ਭੈ ਬਿਨ ਲਾਗ ਨ ਲਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨਾ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਿਜੇ ਸੱਚ ਸੁਭਾਏ।
ਬਿਨ ਸੰਗਤੀ ਸਭ ਐਸੇ ਰਹਹਿ ਜੈਸੇ ਪਸ਼ ਢੋਰ। ਜਿਨ ਕੀਤੇ ਤਿਸੈ ਨਾ ਜਾਣਨੀ, ਬਿਨ ਨਾਵੈ ਸਭ ਚੋਰ। ਇਕ ਗੁਣ ਵਿਹਾਜਹਿ ਔਗਣ ਵਿਕਣਹਿ, ਗੁਰ ਕੈ ਸਹਿਜ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਵੁਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ। ਨਾਨਕ ਨਾਮੇ ਲਾਏ ਸਵਾਰਿਅਨ, ਸ਼ਬਦੇ ਲਏ ਮਿਲਾਏ। ਭਾਵ ਜਿਹੜੇ ਬਿਬੇਕੀ ਜਨ ਸੱਚੇ ਨਾਮ ਰੰਗ ਵਿੱਚ ਰਤੇ ਹੋਏ ਹਨ, ਸੋਈ ਜਨ ਨਿਰਮਲ ਨਖਾਲਸ ਖਾਲਸੇ ਹਨ ਅਤੇ ਤਿਨਾਂ ਦੀ ਸੋਭਾ ਸਦਾ ਸੱਚੀ ਹੈ। ਇਸ ਲੋਕ ਵਿਖੇ ਵੀ ਉਹਨਾਂ ਦਾ ਘਰੋ ਘਰੀ ਹਰ ਘਰ ਅੰਦਰ ਜਸ ਹੁੰਦਾ ਹੈ ਅਤੇ ਪਰਲੋਕ ਵਿੱਚ ਵੀ ਉਹਨਾਂ ਦੀ ਸੋਭਾ ਜੁਗੋ ਜੁਗ ਪ੍ਰਕਾਸ਼ਿਤ ਪ੍ਰਕਾਸ਼ਮਾਨ ਰਹਿੰਦੀ ਹੈ। ਹੇ ਗੂੜ੍ਹੇ ਰੰਗ ਦੇ ਅਸਲੇ ਵਾਲੇ ਮਨਾ, ਤੂੰ ਸੱਚਾ ਅਸਲੀ ਰੰਗ ਚਲੂਲਾ ਚੜ੍ਹਾਏ ਲੈ। ਕਿਵੇਂ? ਜੇ ਇਹ ਮਨ ਗੂੜ੍ਹੇ ਅਤੇ ਸੱਚੇ ਜਿਗਰੀ ਰੰਗਾਂ ਵਿੱਚ ਰੰਗਣ ਵਾਲੀ gurbani ਨਾਲ ਰੰਗਿਆ ਜਾਵੇ ਤਾਂ ਨਾ ਇਹ ਰੰਗ ਕਦੇ ਲਹੇਗਾ, ਨਾ ਲਾਮ ਲਾਂਭੇ ਹੋਵੇਗਾ। ਨਾਮ ਪਰਮਾਰਥੀ ਜੀਵਤ ਭਾਵ ਤੋਂ ਰਹਿਤ ਦੂਜੇ ਭਾਏ ਦੇ ਵਿਕਾਰਾਂ ਕਰਕੇ ਅਤ ਦਰਜੇ ਦੇ ਅਹੰਕਾਰੀ ਅਤੇ ਨੀਚ ਮੈਲੇ ਸੰਸਾਰੀ ਜੀਵ guru ਰੂਪੀ ਪਾਰਸ ਨਾਲ ਮਿਲਣ ਪਰਸੇ ਜਾਣ ਕਰਕੇ ਬਾਰਾਂ ਵੰਨੀ ਕੰਚਨ ਸੋਨੇ ਦੇ ਸਦਰਸ਼ ਸੁੱਧ ਅਤੇ ਅਪਾਰ ਨਿਰਮਲ ਜੋਤ ਵਾਲੇ ਹੋ ਗਏ। guru ਦੀ ਪਾਰਸ ਕਲਾ ਬਿਨਾਂ ਐਸੇ ਚਲੂਲੇ ਮਜੀਠੀ ਰੰਗਾਂ ਵਿੱਚ ਕੋਈ ਨਹੀਂ ਰੰਗਿਆ ਜਾ ਸਕਦਾ ਅਤੇ ਸੱਚੇ guru ਦੇ ਮਿਲਣ ਕਰਕੇ ਹੀ ਐਸੇ ਚਲੂਲੇ ਰੰਗਾਂ ਦਾ ਚੜ੍ਹਾਓ ਚੜ੍ਹ ਸਕਦਾ ਹੈ। ਜਿਨ੍ਹਾਂ ਨੂੰ guru ਦੀ ਭੈ ਭਾਵਨੀ ਦਾ ਪਾਰ ਰੂਪੀ ਰੰਗ ਚੜ੍ਹ ਗਿਆ ਹੈ, ਉਹਨਾਂ ਦਾ ਹੀ ਸਿਫਤ ਸਲਾਹ ਵਿੱਚ ਸੱਚ ਕਰਕੇ ਸੱਚਮੁੱਚ ਅਸਲੀ ਸਮਾਵਣਾ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।